ਪੰਜਾਬ ਦੇ ਠੱਗ ਏਜੰਟਾਂ ਨੇ ਪੈਸਿਆਂ ਦਾ ਲਾਲਚ ਦੇ ਕੇ ਪੰਜਾਬ ਦੇ ਸਿੱਖ ਅਤੇ Hindu ਮੁੰਡੇ ਰੂਸ ਭੇਜ ਦਿੱਤੇ ਜਿਨ੍ਹਾਂ ਨੂੰ ਰੂਸ ਨੇ ਜਬਰੀ ਆਪਣੀ ਆਰਮੀ ਵਿੱਚ ਭਰਤੀ ਕਰ ਲਿਆ ਅਤੇ ਜੰਗ ਲੜਨ ਨੂੰ ਭੇਜ ਰਹੇ ਹਨ ਰੂਸ ਦੇ ਮੁੰਡਿਆਂ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ ਜਿਸ ਨੂੰ ਸੁਣੋ ਦੇਖੋ ਕਿਵੇਂ ਪਰੇਸ਼ਾਨ ਹੈ ਰੂਸ ਦੇ Hindu ਅਤੇ ਸਿੱਖ ਮੁੰਡੇ ਹਾਂਜੀ ਸਤਿ ਸ੍ਰੀ ਅਕਾਲ ਜੀ ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਆਂ ਅਸੀਂ ਇੱਥੇ 9 ਮੁੰਡਿਆਂ ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ ਨਾ ਸਾਨੂੰ ਇੱਥੇ ਰੋਟੀ ਪਾਣੀ ਦੇਦੇ ਆ ਤੇ ਨਾ ਸਾਨੂੰ ਹੋਰ ਸਾਨੂੰ ਕੰਮ ਦੇ ਇਲਾਜ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਤੇ ਸਾਨੂੰ ਇੱਥੇ ਕੋਈ ਕੰਮ ਨਹੀਂ ਸੋ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ ਸੋ ਸਾਡੀ ਜਿੰਨੀ ਹੈਲਪ ਹੋ ਸਕੇ ਦੀ ਪਲੀਜ਼ ਕਰ ਦਿਓ ਹਾਂਜੀ ਸਾਨੂੰ ਧੋਖਿਆਂ ਲਿਆਂਦਾ ਗਿਆ ਇੱਥੇ ਪੈਸਾ ਨਾਲ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ ਚ ਭਰਤੀ ਕਰਾਣ ਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਤੇਹਵਾਂ ਉਹ ਸਾਡੇ ਨਾਲ ਟੱਕਾ ਕਰਲੇ ਰੋਟੀ ਪਾਣੀ ਵੀ ਕਦਰ ਨਾ ਦਿੰਦੇ ਸਾਨੂੰ ਹਾਂਜੀ ਸੱਸੀ ਕਾਲ ਬਾਈ ਮੇਰਾ ਨਾਮ ਸੁਮਨ ਚੰਦ ਹੈ ਬਾਈ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ ਸਾਾਨੂੰ ਫਸਾਤਾ ਗਿਆ ਬਾਈ ਜਿੱਥੇ ਮਦਦ ਹੋ ਸਕਦੀ ਸਾਡੀ ਸਾਡੀ ਮਦਦ ਕਰੋ ਬਾਈ